ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਸਹਿਣੇ ਦੇ ਕੋਲ ਪਿੰਡ ਆ ਭਰਾ, ਪੱਖੋ ਕੈਂਚੀਆਂ ਕੋਲ। ਤੇ ਭੈਣ ਕੋਲ ਤਾਜੀ ਸੂਈ ਗਾਂ ਪਕਾਊ ਆ ਜੀ। ਵੱਧ ਜਾਣਕਾਰੀ ਲੈਂਦੇ ਆ ਭੈਣ ਜੀ ਤੋਂ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਨਾਮ ਜੀ ਆਪਣਾ?
ਜੀਤ ਸਿੰਘ ਜੀ।
ਪਿੰਡ?
ਗਿੱਲ ਕੋਠੀ।
ਜ਼ਿਲ੍ਹਾ?
ਬਰਨਾਲਾ ਪੁੱਤ।
ਕਿਦੋਂ ਕੁ ਸੂਈ ਆ ਭੈਣੇ ਗਾਂ ਆਪਣੀ ਇਹ?
4-5 ਘੰਟੇ ਹੋ ਗਏ ਬੇਟੇ ਸੂਈ।
ਜੇਰ ਜੂਰ ਪੈ ਗਈ ਜੀ?
ਹਾਂ, ਜੇਰ ਓਕੇ ਪੁੱਤ।
ਠੀਕ ਆ।
ਤੇ ਬੱਚਾ ਪੁੱਤ।
ਬੱਚਾ ਕੀ ਹੈ ਜੀ? ਬੱਸਾ ਭਰਾ ਮਗਰ। ਠੀਕ ਆ।
ਹਾਂ
ਲਓ ਜੀ, ਬਾਕੀ ਵੱਡੀ ਵੀਡੀਓ ਧਾਰਾਂ ਧੁਰਾਂ ਵੀ ਭੈਣ ਦੀਆਂ ਮਾਰੀਆਂ ਮੈਂ, ਚੈੱਕ ਕਰ ਸਕਦੇ ਹੋ ਭਰਾ।
ਹਾਂ,
ਠੀਕ ਆ, ਤੋਰਾ ਤਾਰਾ ਦਿਖਾਇਆ ਵਾ ਤੇ ਠੰਡੀ ਸੀਲ ਆ ਪੂਰੀ।
ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਹੀ ਨਹੀਂ ਬੇਟੇ।
ਠੀਕ ਆ ਜੀ।
ਭਾਵੇਂ ਦੀ ਜਵਾਕ ਨੰਗੀ ਜਾਣ, ਫੜੀ ਜਾਣ, ਫੜੀ ਜਾਂਦੇ ਨੇ ਜਵਾਕ ਹੀ ਸਾਡੇ।
ਅੱਛਾ ਜੀ, ਠੀਕ ਆ।
ਹਾਂ, ਬਾਹਲੀ ਸੀਲ ਆ।
ਲਓ ਭਰਾ, ਬਾਕੀ ਉਹਦੇ ਤਾਰਾਂ ਤੁਰਾਂ ਤੁਹਾਡੀਆਂ ਮਾਰੀਆਂ ਮੈਂ।
ਦੂਜੇ ਸੂਏ ਸੂਈ ਆ।
ਕਿੰਨਾ ਕੁ ਬੋਲਾ ਕੱਢਿਆ ਜੀ ਇਹਦਾ ਹੁਣ?
ਬੋਲਾ 3 ਕਿਲੋ ਬੇਟੇ।
3 ਕਿਲੋ ਕੱਢਿਆ।
ਹਾਂ, ਬੱਚੇ ਨੂੰ ਚੁਣਾ ਤਾਂ 3 ਕਿਲੋ ਕਰਤਾ।
ਠੀਕ ਆ ਜੀ। ਲਓ ਭਰਾ, ਠੀਕ ਆ ਜੀ।
ਹਾਂ।
ਭੈਣ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਆ ਜੀ। ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਵੱਡੀ ਵੀਡੀਓ ਤਾਰਾਂ ਤੁਰਾਂ ਮਾਰੀਆਂ ਭਰਾ। ਠੀਕ ਹੈ ਜੀ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.